ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਜਦੋਂ ਵੀ ਆਪਣੇ ਘਰ 'ਚ ਕੋਈ ਸਬਜ਼ੀ ਨਾ ਹੋਵੇ ਜੀ ਤੇ ਆਪਣਾ ਕਰਾਰਾ ਖਾਣੇ ਨੂੰ ਦਿਲ ਕਰੇ ਜੀ, ਹਨਾ, ਕੋਈ ਵੀ ਸਬਜ਼ੀ ਨਾ ਹੋਵੇ ਤਾਂ ਆਪਾਂ ਹਰੀਆਂ ਮਿਰਚਾਂ ਤੇ ਦਹੀਂ ਦੀ ਸਬਜ਼ੀ ਬਣਾ ਸਕਦੇ ਹਾਂ ਜੀ, ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਤੇ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਲਓ ਜੀ, ਆਪਾਂ ਹੁਣ ਇਹ ਮਿਰਚਾਂ ਨਾ ਆਪਾਂ ਧੋ ਕੇ ਰੱਖ ਲਈਆਂ ਸੀ ਤੇ ਧੋ ਕੇ ਚੰਗੀ ਤਰ੍ਹਾਂ ਇਹਨਾਂ ਦਾ ਪਾਣੀ ਨੁੱਚੜ ਗਿਆ ਜੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ ਮਿਰਚਾਂ ਨੂੰ ਸਾਰੀਆਂ ਨੂੰ, ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ ਇਹ ਸਬਜ਼ੀ। ਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ ਜੀ। ਕਈ ਵਾਰੀ ਆਪਣੇ ਘਰ 'ਚ ਸਬਜ਼ੀ ਨਹੀਂ ਹੁੰਦੀ ਜੀ, ਆਲੂ ਰੋਜ਼-ਰੋਜ਼ ਆਲੂ ਵੀ ਨਹੀਂ ਖਾਏ ਜਾਂਦੇ ਜੀ, ਰੋਜ਼-ਰੋਜ਼ ਦਾਲਾਂ ਵੀ ਨਹੀਂ, ਤੇ ਕਈ ਵਾਰੀ ਹਰੀ ਕੋਈ ਸਬਜ਼ੀ ਨਹੀਂ ਹੁੰਦੀ ਜੀ। ਤੇ ਆਪਾਂ ਇਹ ਤਰੀਕੇ ਨਾਲ ਸਬਜ਼ੀ ਤਿਆਰ ਕਰਾਂਗੇ ਜੀ, ਤੇ ਬਹੁਤ ਹੀ ਵਧੀਆ ਤਰੀਕਾ ਜੀ। ਮਿਰਚਾਂ ਨੂੰ ਆਪਾਂ ਸਾਰੀਆਂ ਨੂੰ ਗ੍ਰਾਈਂਡ ਕਰ ਲਈਏ ਜੀ। ਲਓ ਜੀ, ਮਿਰਚਾਂ ਆਪਾਂ ਸਾਰੀਆਂ ਗ੍ਰਾਈਂਡ ਕਰ ਲਈਆਂ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਰੱਖਾਂਗੇ ਕੜਾਹੀ, ਕੜਾਹੀ ਰੱਖ ਕੇ ਪਾਵਾਂਗੇ ਤੇਲ, ਠੀਕ ਹੈ ਜੀ। ਵੀਡੀਓ ਨਾਲ ਬਣੇ ਰਹੋ ਜੀ। ਲਓ ਜੀ, ਕੜਾਹੀ ਦੇ ਵਿੱਚ ਆਪਾਂ ਤੇਲ ਪਾ ਲਿਆ ਜੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲਿਆ। ਤੇ ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ। ਜੀਰੇ ਪਾਉਣ ਤੋਂ ਬਾਅਦ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਹਿੰਗ ਜੀ। ਇੰਨੀ ਕੁ ਆਪਾਂ ਹਿੰਗ ਪਾਵਾਂਗੇ ਜੀ। ਤੇ ਨਾਲ ਹੀ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਰਾਈ ਜੀ। ਇੰਨੀ ਕੁ ਆਪਾਂ ਰਾਈ ਪਾ ਦਾਂਗੇ ਜੀ। ਚੰਗੀ ਤਰ੍ਹਾਂ ਭੁੰਨ ਕੇ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਮਿਰਚਾਂ ਜੀ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ ਜੀ। ਤੇ ਸਾਡੇ ਤਾਂ ਘਰ 'ਚ ਸਾਰੇ ਕਰਾਰਾ ਖਾਂਦੇ ਆ ਜੀ, ਬਹੁਤ ਜ਼ਿਆਦਾ ਤਿੱਖਾ ਖਾਂਦੇ ਆ ਜੀ। ਹੁਣ ਪਾ ਦਾਂਗੇ ਜੀ ਆਪਾਂ ਨਮਕ, ਸਵਾਦ ਅਨੁਸਾਰ ਨਮਕ ਪਾਉਣਾ ਜੀ ਆਪਾਂ। ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ, ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਹਲਦੀ। ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਬਹੁਤ ਹੀ ਜ਼ਿਆਦਾ ਸਵਾਦ ਬਣੇਗੀ ਜੀ। ਇੱਕ ਵਾਰੀ ਜ਼ਰੂਰ ਮੇਰੇ ਕਹਿਣੇ ਤੇ ਟਰਾਈ ਕਰਕੇ ਦੇਖਿਓ ਜੀ।
ਲਓ ਜੀ, ਹੁਣ ਪਾਵਾਂਗੇ ਥੋੜਾ ਜਿਹਾ ਆਪਾਂ ਗਰਮ ਮਸਾਲਾ। ਨਾਲ ਹੀ ਪਾਵਾਂਗੇ ਆਪਾਂ ਜੀ 3 ਚਮਚ, 4 ਚਮਚ ਦਹੀਂ ਦੇ ਜੀ। ਦਹੀਂ ਤੁਸੀਂ ਵੱਧ ਘੱਟ ਪਾ ਸਕਦੇ ਹੋ ਜੀ। ਥੋੜੀ ਜਿਹੀ ਪਾਵਾਂਗੇ ਜੀ ਆਪਾਂ ਕਸਤੂਰੀ ਮੇਥੀ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਤੇ ਜੇ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਦੇਖੋ ਜੀ, ਕਿੰਨੀ ਸੋਹਣੀ ਸਬਜ਼ੀ ਬਣੀ ਹੈ ਜੀ। ਵੀਡੀਓ ਦਾ ਕਰਦੇ ਆਪਾਂ ਇੱਥੇ ਐਂਡ ਤੇ ਮਿਲਾਂਗੇ ਕੋਈ ਨਵੀਂ ਵੀਡੀਓ ਨਾਲ। ਤਦ ਤੱਕ ਲਈ ਬਾਏ ਬਾਏ ਜੀ।